ਸੱਤ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ?
ਅੰਦਰ ਬੈਠ ਜੀ, ਬੈਠ।
ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਝਾਮਕੇ ਖੁਰਦ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ, ਤਹਿਸੀਲ ਵੀ ਤਰਨਤਾਰਨ ਸਾਹਿਬ ਆ ਗਈ। ਤੇ ਪ੍ਰਤਾਪ ਸ਼ਾਹ ਨੂੰ ਮਿਲਾਵਾਂਗੇ ਤੁਹਾਨੂੰ। ਐਨੀਮਲ ਇਹਦੇ ਕੋਲੇ ਤਕਰੀਬਨ ਮੰਨ ਲਓ ਵੀ ਅੱਠ ਦਸ ਵਿਕਰੀ ਵਾਲੇ ਹੁੰਦੇ ਆ ਭਰਾ ਕੋਲੇ। ਡੇਲੀ ਵਾਂਗੂ ਵੀਡੀਓ ਵੀਰ ਦੀਆਂ ਆਉਂਦੀਆਂ ਰਹਿੰਦੀਆਂ ਚੈਨਲ ਤੇ। ਅੱਜ ਤੁਹਾਨੂੰ ਇਹਨੂੰ ਭਰਾ ਨੂੰ ਮਿਲਾਉਣੇ ਆ। ਮੰਨ ਲਓ ਨੌ ਦਸ ਐਨੀਮਲ ਵਿਕਰੀ ਵਾਲੇ ਆ, ਜਿਹੜਾ ਵੀ ਲੇਖਾ ਜੋਖਾ ਹੋਇਆ, ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ, ਕਿੰਨਾ ਕਿੰਨਾ ਦੁੱਧ, ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਲਵਾਂਗੇ। ਵੀਡੀਓ ਐਂਡ ਤੱਕ ਵੇਖਿਓ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ, ਇਹ ਵੀ ਤੁਹਾਡਾ ਵੱਡਾ ਧੰਨਵਾਦ। ਪ੍ਰਤਾਪ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਸੁਣਾ?
ਵਧੀਆ ਜੀ। Sandhu Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਧੰਨਵਾਦ,
ਇਹੋ ਬੇਨਤੀ ਕਰਦੇ ਹਾਂ ਵੀ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਫੋਲੋ ਕਰੋ ਤੇ ਸਪੋਰਟ ਕਰੋ ਜੀ।
ਧੰਨਵਾਦ ਵੀਰੇ ਤੇਰਾ ਧੰਨਵਾਦ।
ਹਾਂਜੀ
ਪ੍ਰਤਾਪ ਸ਼ਾਹ ਆ ਗਿਆ ਹਨਾ, ਤੇ ਆਪਣਾ ਐਡਰੈਸ ਦੱਸੀਏ?
ਹਾਂਜੀ ਹਾਂਜੀ। ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਤੇ ਨਾਮ ਜੀ ਪ੍ਰਤਾਪ ਸਿੰਘ ਸ਼ਾਹ।
ਓਕੇ।
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ।
ਬਾਕੀ ਤਕਰੀਬਨ ਸਾਰੇ ਭੈਣਾਂ ਭਰਾ ਜਾਣਦੇ ਹੀ ਆ ਹਨਾ, ਵੀ ਦੂਜੇ ਤੀਜੇ ਦਿਨ ਵੀਡੀਓ ਸਿੱਟੀ ਤੁਰਿਆ ਆਉਣਾ ਵਾਲ ਵਾਲ।
ਪਤਾ ਹੀ ਹੈ ਜੀ, ਪਤਾ ਹੀ ਹੈ ਜੀ। ਹਾਂਜੀ ਹਾਂਜੀ ਹਾਂਜੀ। ਮਾਲ ਆਪਣੇ ਤੋਂ ਜੀ ਮਹਾਰਾਜ ਦੀ ਮਿਹਨਤ, ਤੋਕੜ ਗੱਬਣ, ਬੱਚੇ ਤੋਂ ਬਿਨਾ ਬੱਚੇ ਤੇ ਵਾਲੀ ਤਾਜੀ ਵੀ ਆ ਜਾਂਦੀ ਆ ਤੇ ਭਾਅ ਹੁੰਦੇ ਜੇ ਆਪਣੇ ਤੋਂ ਸੂਤਰ ਦੇ ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਹੱਦ ਸੱਠ ਪੰਜਾਹ।
ਹਾਂ, ਮਾਲ ਇਹੋ ਜਿਹਾ ਹੀ। ਹਾਂ, ਇਹ ਰੇਟ ਹੀ ਰੱਖਣਾ ਵੀ ਹਰੇਕ ਲੈ ਲੈਂਦਾ।
ਹਾਂਜੀ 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 ਹਾਂਜੀ। ਆਪਾਂ ਦੁੱਧ ਹੀ ਪਿਆਉਣਾ ਜੀ, ਸੇਵਾ ਹੀ ਕਰਨੀ ਭੈਣ ਭਰਾਵਾਂ ਨੂੰ, ਆਪਾਂ ਕੱਖ ਨਹੀਂ ਲੈਣਾ।
ਧੰਨਵਾਦ। ਤੇ ਪ੍ਰਤਾਪ ਸ਼ਾਹ, ਇਹਦਾ ਕੀ ਲੇਖਾ ਜੋਖਾ ਜੀ?
ਇਹਦਾ ਭਾਜੀ ਅੱਜ ਆਪਣੇ ਤੋਂ ਨਗ ਤੇ ਹੈਗੇ ਦਸ ਦਸ ਹੀ ਹੁੰਦੇ ਹਰ ਵਕਤ, ਜਦੋਂ ਮਰਜ਼ੀ ਕੋਈ ਫੋਨ ਕਰਕੇ ਆਵੇ।
ਓਕੇ, ਠੀਕ ਆ।
ਤੇ ਚਾਰ ਕਮਈਆਂ ਵਿੱਚੋਂ ਵੇਖੀਆਂ ਛੇ ਪਾਵਾਂਗੇ। ਇਹਦਾ ਭਾਜੀ ਸੂਆ ਤੀਜਾ ਦੇ, ਭੈਣ ਭਰਾਵਾਂ ਗਾੜੀ ਆ, ਕੋਈ ਦਸਵਾਂ ਲਾ ਲੇ, ਅੱਠਵਾਂ ਲਾ ਲੇ, ਆਪਦੀ ਸਮਝ ਵੇਖੇ ਕੋਈ।
ਓਕੇ, ਹਾਂ, ਸਿਆਣੀ ਗੱਲ ਆ।
ਤੇ ਬਾਕੀ ਦੁੱਧ ਦੇ ਥੱਲੇ ਅੱਠ ਹੀ ਕੋਈ ਸੱਤ ਲਾ ਲੇ ਪੱਕਾ।
ਠੀਕ ਆ।
ਆਪਣੇ ਘਰੇ ਦੋ ਡੰਗ ਚੋਕੇ ਖੜੇ, ਪਹਾੜੇ ਤੇ ਮਿਲਦੀ ਜੇ, ਤਿੰਨਾਂ ਸਾਢੇ ਤਿੰਨਾਂ ਮਹੀਨੇ ਸੂਈ ਜੇ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ।
ਓਕੇ, ਮਿਲਦੀ ਪਹਾੜੇ ਤੇ ਆ, ਤੇ ਸੱਤ ਕਿਲੋ ਦੁੱਧ ਆ।
ਹਾਂਜੀ ਹਾਂਜੀ ਹਾਂਜੀ, ਸੱਤ ਕਿਲੋ।
ਸੂਆ ਆਪਣੇ ਵੱਲੋਂ ਤੀਜਾ, ਅਗਲਾ ਜਿਹੜਾ ਮਰਜ਼ੀ ਲਾਵੇ,
ਭਾਵੇਂ ਤੀਜਾ ਲਾ ਲੇ ਜੀ, ਦਸਵਾਂ ਲਾ ਲੇ, ਆਪਦੀ ਸਮਝ ਵੇਖੇ।
ਅਗਲੀ ਸਮਝ ਵਰਤੇ।
ਮੁੜ ਕੇ ਅਗਲਾ ਦਾ ਵਪਾਰੀ ਝੋਟੀ ਬਣਾ ਦਿੰਦਾ।
ਹਾਂ, ਅਗਲਾ ਕਹਿੰਦਾ ਤੀਜੇ ਸੂਏ ਤੋਂ ਬਾਅਦ ਮੱਝਾਂ ਹੀ ਸੂਣੋਂ ਹਟ ਗਈਆਂ।
ਨਹੀਂ ਨਹੀਂ ਜੀ, ਆਪਾਂ ਆਪਦੀ ਮਰਜ਼ੀ ਆਪਦੀ ਮਰਜ਼ੀ ਵੇਖੇ ਕੋਈ।
ਕੱਢੀ ਬਾਹਰ ਇਹਦੀ ਕਰਾਹਾਂ ਤੋਰ ਚੈੱਕ।
ਚਲੋ ਇਹ ਇਹ ਗੱਲ ਹੈਗੀ ਆ ਵੀ ਸੱਜਰ ਸੂਈ ਮੈਂ ਵਿੱਗ ਸਿਰ ਹੋਵੇ, ਕੋਈ ਲੈਣ ਜਾਵੇ ਤਾਂ ਲੱਖ ਰੁਪਈਏ ਤੋਂ ਘੱਟ ਨਹੀਂ ਮਿਲਣੀ।
ਹਾਂ, ਸਿਆਣੀ ਗੱਲ ਆ। ਨਾ ਨਾ ਵੀਰ, ਲੱਖ ਤਾਂ ਆਮ ਹੀ ਆ।
ਹਾਂਜੀ ਹਾਂਜੀ।
ਲੈ ਸੱਜਣੋ,
ਸੱਜਰ ਨੇ ਨੇ ਦੁੱਧ ਆਪਾਂ ਜ਼ਿਆਦਾ ਨਹੀਂ ਬਣਾਉਂਦੇ, ਉਹਨੇ ਬਾਰਾਂ ਤੇਰਾਂ ਲੀਟਰ ਭਰਿਆ।
ਹਾਂ ਨਹੀਂ ਮੈਂ ਚੰਗੀ ਆ ਸਿੰਗਲ ਹੱਡੀ ਦੀ, ਜੇ ਕੋਈ ਸਾਂਭ ਲੇ। ਤੇ ਪ੍ਰਤਾਪ ਸ਼ਾਹ, ਬਣੀ ਬੁਣੀ ਦਾ ਪੁੱਛਿਆ ਕਿ ਨਹੀਂ?
ਬਣੀ ਭਾਈ ਉਹ ਆਂਦੇ ਵੀਹਾਂ ਪੰਜੀਆਂ ਦਿਨਾਂ ਦੀ ਮਹੀਨੇ ਦੀ ਆਪਣੀ ਕੋਈ ਗਰੰਟੀ ਨਹੀਂ ਜੀ, ਅਗਲੇ ਦੀ ਕਿਸਮਤ ਆ।
ਬਸ ਸਿਆਣੀ ਗੱਲ।
ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ,
ਹਾਂ, ਜਿਹੜੀ ਗੱਲ ਦੱਸੀ ਆ ਉਹ ਆਪਾਂ ਦੱਸਤੀ ਆ ਹਨਾ।
ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਆ।
ਹਾਂ ਵੀ
ਦੁੱਧ ਇਦਾਂ ਵੀ ਸੱਤ ਲੀਟਰ ਆਪਣੇ ਘਰੇ ਕੋਈ ਦੋ ਤਿੰਨ ਟਾਈਮ ਚੋ ਕੇ ਖੜੇ ਆਪਣੀ ਤਸੱਲੀ ਕਰੋ
ਠੀਕ ਆ, ਧੰਨਵਾਦ। ਸੱਤ ਲੀਟਰ ਦੁੱਧ ਆ ਸੱਜਣੋ। ਵੀਰ ਕਹਿੰਦਾ ਭਾਵੇਂ ਕੋਈ ਆਪਦੀ ਤਸੱਲੀ ਜਿੰਨਾ ਟਾਈਮ ਮਰਜ਼ੀ ਕਰ ਲੇ, ਦੋ ਟਾਈਮ ਚੋਲੋ ਤੁਸੀਂ, ਤਿੰਨ ਚੋਲੋ, ਇਹ ਤੁਹਾਡਾ ਫਰਜ਼ ਆ, ਤੁਹਾਡਾ ਹੱਕ ਵੀ ਆ, ਤੁਸੀਂ ਪੈਸੇ ਲਾਉਣੇ ਆ, ਹਨਾ।
ਜਿੰਨਾ ਮਰਜ਼ੀ। ਮੈਂ ਨਹੀਂ, ਜਿਹਨੇ ਪੈਸੇ ਦੇਣੇ ਅਗਲੇ ਦਾ ਹੱਕ ਬਣਦਾ।
ਹਾਂ, ਸਿਆਣੀ ਗੱਲ ਆ।
ਹਾਂਜੀ,
ਬਾਕੀ ਕੱਦ ਕਾਠ ਚੰਗਾ ਮੈਂ ਦਾ
ਕੱਦ ਪੂਰਾ ਹੈ, ਕੱਦ ਤਾਂ ਸਾਰੀਆਂ ਮਈਆਂ ਨੂੰ ਵੱਡੀ ਹੈ।
ਤੇ ਚੋਣ ਵੀ ਚੰਗਾ ਹੋਊਗਾ।
ਚੋਣ ਵਧੀਆ ਜੀ, ਇੱਕ ਨੰਬਰ।
ਇਹਦਾ ਰੇਟ ਕੀ ਕਰਾਂਗੇ?
ਇਹਦਾ ਰੇਟ ਛੋਟਾ ਹੀ ਹੈ ਜੀ। ਆਪਾਂ ਨਾ ਭਾਅ ਆਪਣੇ ਹੁੰਦੇ ਪਹੁੰਚ ਵਾਲੇ, ਸੌ ਕਿਲੋਮੀਟਰ ਤੱਕ ਪਹੁੰਚ।
ਹਾਂ, ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ।
ਹਾਂ, ਤੇ ਜੇ ਦੋਵੇਂ ਗੱਲਾਂ ਹੀ ਦੱਸ ਦੇਣੀਆਂ ਆਪਾਂ, ਜੇ ਕਿ ਪਹੁੰਚ ਲੈਣੀ ਤਾਂ ਵੀ ਠੀਕ ਆ, ਤੇ ਜੇ ਗੱਡੀ ਆਪਦੀ ਲੈ ਆਊ ਤੇ ਆਪਾਂ ਤਿੰਨ ਹਜ਼ਾਰ ਰੁਪਇਆ ਕਿਰਾਇਆ ਬਣਦਾ ਸੌ ਕਿਲੋਮੀਟਰ ਦਾ, ਉਹ ਛੱਡੀ ਜਾਣਾ ਹਰ ਇੱਕ ਮੈਂ ਤੇ।
ਓਕੇ ਓਕੇ
ਇਹਦੀ ਭਾਜੀ ਪਹੁੰਚ ਕਰਾਉਣੀ ਨਾ ਕਿਸੇ ਘੇਰੀਆਂ, ਆਪਾਂ ਦੱਸ ਦਿੰਨੇ ਤਰਵੰਜਾ ਹਜ਼ਾਰ ਦੇ ਵਿੱਚ ਇਹਦੀ ਪਹੁੰਚ ਹੋਣੀ ਹੈ।
ਓਕੇ,
ਜੇ ਕੋਈ ਗੱਡੀ ਆਪਦੀ ਲੈ ਆਵੇ ਪੂਰੇ ਪੰਜਾਹ ਹਜ਼ਾਰ ਦੀ ਦੇਣੀ ਹੈ।
ਠੀਕ ਆ। ਜੇ ਕੋਈ ਘਰੇ ਮੰਗਾਉਂਦਾ ਤਾਂ ਤਰਵੰਜਾ ਹਜ਼ਾਰ ਦੀ, ਜੇ ਇੱਥੇ ਆ ਕੇ ਲੈ ਕੇ ਜਾਂਦਾ ਤਾਂ ਪੰਜਾਹ ਹਜ਼ਾਰ ਦੀ।
ਹਾਂਜੀ ਹਾਂਜੀ, ਇਹ ਨਹੀਂ ਵੀ ਇਦਾਂ ਹੀ ਮੰਗਾਵੇ, ਭਾਵੇਂ ਘਰੇ ਆ ਕੇ ਆਪਦੀ ਇੱਥੇ ਆ ਜੇ, ਆਪਦਾ ਸੰਦ ਲੈ ਆਵੇ, ਭਾਵੇਂ ਆਪਦੀ ਗੱਡੀ ਲੈ ਆਵੇ, ਕਿਰਾਇਆ ਮੈਂ ਦੇ ਦੂੰ ਸੌ ਕਿਲੋਮੀਟਰ।
ਹਾਂ, ਓਕੇ, ਧੰਨਵਾਦ ਧੰਨਵਾਦ।
ਹਾਂਜੀ, ਉਹਦਾ ਪੰਜਾਹ ਹਜ਼ਾਰ।
ਹਾਂ, ਤੇ ਫਿਰ ਮਾੜੀ ਤਾਂ ਨਹੀਂ ਹਨਾ, ਕੈਮਰੇ ਤੋਂ ਡਰਦੀ ਥੋੜਾ ਜਿਹਾ
ਨਹੀਂ ਜੀ, ਨਹੀਂ ਮਾਰੀ। ਨਾ। ਹਾਂਜੀ ਹਾਂਜੀ, ਉਹ ਥੋੜਾ ਜਿਹਾ ਨਾ ਉੱਪਰ ਪਰਦਾ ਬੜਾ ਕਰਦਾ।
ਕਰਦੀ ਆ। ਤੇ ਇਹਦਾ ਕੀ ਲੇਖਾ ਜੋਖਾ ਨੀਲੀ ਦੀ ਦਾ?
ਇਹਦਾ ਭਾਈ ਸੂਆ ਆਪਾਂ ਦੂਜਾ ਨਹੀਂ ਆਖਣਾ, ਸੂਆ ਤੀਜਾ,
ਓਕੇ,
ਦੁੱਧ ਇਹਦੇ ਥੱਲੇ ਅੱਠ ਲੀਟਰ ਦੀ।
ਅੱਠ ਲੀਟਰ ਦੁੱਧ ਆ,
ਹਾਂਜੀ, ਬੱਚਾ ਨਹੀਂ ਹੈਗਾ ਇਹਦਾ। ਇਹਨੂੰ ਵੀ ਸੂਈ ਨੂੰ ਕੋਈ ਸਾਢੇ ਤਿੰਨ ਚਾਰ ਮਹੀਨੇ ਹੋਏ ਜੇ। ਬਣੀ ਸੋਰੀ ਨੂੰ ਨਾ ਮੁਤਾਬਕ ਮੰਨ ਲਓ ਮਹੀਨਾ ਪੈਂਤੀ ਦਿਨ ਹੋਏ। ਆਪਾਂ ਬਣੀ ਦੀ ਕੋਈ ਗਾਰੰਟੀ ਨਹੀਂ, ਆਪਾਂ ਦੁੱਧ ਦੀ ਗਾਰੰਟੀ ਦੇਵਾਂਗੇ। ਉਹ ਵੀ ਆਪਾਂ ਆਖਾਂਗੇ ਅਗਲਾ ਆਪਦੀ ਚੋ ਕੇ ਖੜੇ, ਜਿਹਨੇ ਪੈਸੇ ਲਾਉਣੇ ਅਗਲੇ ਦਾ ਹੱਕ ਬਣਦਾ।
ਸਿਆਣੀ ਗੱਲ ਆ, ਹੱਕ ਬਣਦਾ ਵਾਕਿਆ ਹੀ।
ਹਾਂਜੀ ਹਾਂ ਹਾਂ ਲਓ ਜੀ,
ਲਿਆ ਬਾਹਰ ਇਹਨੂੰ ਵੀ। ਸੂਆ ਸੱਜਣੋ ਤੁਸੀਂ ਆਪੇ ਹੀ ਲਾ ਲਿਓ, ਵੀਰ ਕਹਿੰਦਾ ਤੀਜਾ, ਅੱਠ ਲੀਟਰ ਦੁੱਧ ਤੇ ਆ ਗਈ ਨੀਲੀ ਦਾ ਪੱਖ ਰੱਖਦੀ। ਕੋਈ ਸੱਜਣ ਚੰਗੀ ਸਾਂਭ ਲਵੇ, ਮੈਂ ਚੰਗੀ ਪੰਜ ਕਲਿਆਣੀ ਲਾ ਲੇ, ਸਿੱਧੀਆਂ ਸਾਧੀਆਂ ਗੱਲਾਂ
ਨੀਲੀ ਲਾ ਲੇ ਜੀ, ਕੋਈ ਪੰਜ ਕਲਿਆਣੀ ਲਾ ਲੇ। ਨਹੀਂ ਜੀ, ਆਪਾਂ ਕੋਈ ਲਕੋਈ ਨਹੀਂ, ਜਿਹਨੇ ਨਹੀਂ ਨਹੀਂ ਆਪਾਂ ਲੈਣਾ ਬਸ ਦੁੱਧ ਹੀ ਦੇਵਾਂਗੇ ਇੱਕ ਭੈਣ ਭਰਾਵਾਂ ਨੂੰ,
ਆ। ਭਾਈ ਉਹ ਦੇਣੇ ਆ ਤੇ ਫੇਰ ਇਹਦੇ ਚ ਆ ਦੁੱਧ ਪਿਆਉਣਾ ਤੇ ਹਜ਼ਾਰ ਪੰਦਰਾਂ ਸੌ ਨਫਾ ਲੈਣਾ।
ਬਸ ਬਸ
ਵੇਖੋ,
ਭਾਅ ਦਵਾਂਗੇ ਲੈਸ ਕਰ, ਪਹੁੰਚ ਵਾਲਾ ਵੀ ਦੂਜਾ ਵੀ।
ਓਕੇ, ਠੀਕ ਆ। ਵੇਖੋ ਸੱਜਣੋ, ਪਹੁੰਚ ਵਾਲਾ ਭਾਅ ਵੀ ਤੇ ਤੁਹਾਨੂੰ ਜੇ ਇੱਥੇ ਆ ਕੇ ਲੈ ਕੇ ਜਾਂਦੇ ਤਾਂ ਕਹਿੰਦਾ ਉਹ ਵੀ ਦੋਵੇਂ ਤਰ੍ਹਾਂ ਦੇ ਰੇਟ ਕਰਾਂਗੇ।
ਚਲੋ ਜੀ, ਜਿਹਨੇ ਮਈਆਂ ਬਣਾਉਣੀਆਂ ਬਣਾਉਣੀਆਂ ਉਹਨੂੰ ਚੰਗਾ। ਕੱਟੀ ਵੀ ਲਈਏ ਨਾ, ਕੱਟੀ ਵੀ ਲਈਏ ਪੰਜਾਹ ਹਜ਼ਾਰ ਤੋਂ ਘੱਟ ਨਹੀਂ ਆਉਂਦੀ।
ਆ ਜਿਹਦੇ ਚਾਰ ਚੂਰ ਪਾਇਆ ਸੈਟਿੰਗ ਆ ਹਨਾ, ਨਹੀਂ ਆਉਂਦੀ ਚੰਗੀ ਸ਼ਾਹ, ਕੋਈ ਸ਼ੱਕ ਨਹੀਂ।
ਤੇ ਇਹਨਾਂ ਮਈਆਂ ਨੇ ਦੁੱਧ ਦੇਣਾ, ਇਹ ਅੱਧੀਆਂ ਮਈਆਂ ਨੇ ਦੁੱਧ ਹੀ ਕੱਟੀਆਂ ਜਾਂਦੀਆਂ ਜੇ ਕੋਈ ਬਣਾਉਣਾ।
ਬਣਾਓ ਬਿਲਕੁਲ ਯਾਰ, ਮੇਰੇ ਹਿਸਾਬ ਨਾਲ ਅੱਧੀਆਂ ਦਾ ਵਿੱਚੋਂ ਗੱਭਣਾ ਵੀ ਨਿਕਲ ਆਉਂਦੀਆਂ ਰੱਬ ਦੀ ਮਿਹਰ ਨਾਲ।
ਆਪਾਂ ਖੜਦੇ ਆਪਣੇ ਨਿਕਲ ਆਉਂਦਾ ਜੀ ਮਾਲ, ਨਿਕਲ ਆਉਂਦਾ। ਹਰ ਤੋਂ ਇਹਨਾਂ ਚਿਰ ਖਲੋਤਾ ਨਹੀਂ ਜਾਂਦਾ। ਚਲੋ ਅਸੀਂ ਦੇ ਦਿੰਦੇ ਮਾਲ ਆਉਂਦਾ।
ਹਾਂ, ਇਹਦਾ ਕੀ ਲੇਖਾ ਜੋਖਾ?
ਇਹਦਾ ਵੀ ਛੋਟਾ ਹੀ ਹੈ ਜੀ ਭਾਅ। ਕਰ ਦਈਏ ਸੱਠ ਚ ਪਹੁੰਚ ਇਹਦੀ, ਸੱਠ ਚ ਕਰੀਏ ਇਹਦੀ।
ਠੀਕ ਆ, ਹੈਂ ਨਹੀਂ ਕਰਦੇ ਮਾਨ ਤਾਨ
ਨਹੀਂ, ਨੀਲੀ ਦੀ ਤੇ ਉਹੀ ਦੋ ਦਸ ਹਜ਼ਾਰ ਮਹਿੰਗੀ ਹੁੰਦੀ ਆ।
ਨਹੀਂ। ਆ ਮੈਂ ਚੰਗੀ ਸੀ, ਇਹਦੀ ਪੰਜਾਹ ਦੀ ਕਰਤੀ ਉਹ
ਕੋਈ ਨੀ। ਇਹ ਪੰਜਾਹ ਹਜ਼ਾਰ ਪੂਰੇ ਚ ਪਹੁੰਚ ਕਰਨੀ, ਗੱਡੀ ਆਪਦੀ ਲੈ ਕੇ ਸੰਤਾਲੀ ਹਜ਼ਾਰ ਦੀ ਦੇਣੀ ਹੈ।
ਲਾ ਤੇ ਖੱਪੇ ਪੰਜਾਹ ਦੀ ਪਹੁੰਚ, ਉਵੇਂ ਤਿੰਨ ਹਜ਼ਾਰ ਛੱਡ ਦਿਆਂਗੇ।
ਹਾਂ, ਲਾ ਤੇ ਹਾਂ ਹਾਂ, ਛੱਡ ਦੇਣਾ।
ਵਾਂਡੇ ਬੜੇ।
ਓਕੇ, ਠੀਕ ਆ ਫਿਰ ਇਹ ਲਾਹ ਲਾ ਸੱਟਦਾ।
ਗਾੜੀ ਵੀ ਨੀਲੀ ਰਾਵੀ ਦੀ ਜੀ, ਜਫਰਾਬਾਦੀ ਚ ਆਉਂਦੀ ਜੇ ਬਾਈ।
ਹਾਂ, ਜਫਰਾਬਾਦੀ ਨੀਲੀ ਰਾਵੀ
ਸੂਆ ਤੀਜਾ ਵਾਲੇ, ਚੌਥਾ ਵਾਲੇ ਕੋ ਦਸਵਾਂ ਵਾਲੇ, ਅਗਲੇ ਤੇ ਡਿਪੈਂਡ ਜੀ।
ਅਗਲੇ ਤੇ ਡਿਪੈਂਡ। ਦੁੱਧ
ਦੁੱਧ ਸੱਤ ਲੀਟਰ ਜੇ ਪੱਕਾ ਲੋਹੇ ਦਾ ਇਹਦੇ।
ਸੱਤ ਲੀਟਰ ਪਹਾੜੇ ਤੇ ਲਿਆ, ਕੱਢ ਲਿਆ ਬਾਹਰ।
ਹਾਂਜੀ ਹਾਂਜੀ ਭਾਰੇ
ਕਿਆ ਬਾਤ ਆ, ਚੋਣ ਇਹਦਾ ਵੀ ਬਹੁਤ ਚੰਗਾ ਹੋਊ।
ਜਫਰਵਾਦੀ ਹੈ। ਬੜਾ ਹੀ ਹਰ ਜਗ੍ਹਾ ਲਗਾ
ਹਾਂ, ਨਹੀਂ ਚੰਗੀ ਹੈ। ਬਾਕੀ ਮੈਂ ਦੁੱਧ ਚੰਗਾ ਦੇ ਦਿੰਦੀ ਹੋਊਗੀ, ਉਹ ਸਿੰਗ ਭਾਵੇਂ ਜਿਵੇਂ ਮਰਜ਼ੀ ਆ। ਇਹ ਇਹੋ ਜਿਹੀਆਂ ਮਈਆਂ ਦੁੱਧ ਨੂੰ ਚੰਗੀਆਂ ਹੀ।
ਮੈਂ ਨਾ ਜੀ ਆਪਣੀਆਂ ਸਿੱਧੀਆਂ ਗੱਲਾਂ, ਬਾਕੀ ਤੇ ਕਿਸੇ ਆਪਦੇ ਚੋਣਾ ਵਾ ਜ਼ੋਰ ਨਾ, ਜਿਹੜਾ ਆਪਣੇ ਘਰੇ ਆਪਾਂ ਉਹ ਦੱਸਣਾ, ਉਹ ਵੀ ਆਪਾਂ ਲੀਟਰ ਘੱਟ ਦੱਸਣਾ ਨਹੀਂ।
ਬਿਲਕੁਲ ਬਿਲਕੁਲ, ਸਿਆਣੀ ਗੱਲ ਆ।
ਨੀਲੀ ਰਾਵੀ ਚਾਹੁੰਦੀ ਜੇ ਤੇ ਬੱਗੀ ਨਾ ਜੇ।
ਹਾਂ, ਪੈਰ ਚਾਰੀ ਬੱਗੇ ਆ ਓਏ।
ਹਾਂਜੀ ਹਾਂਜੀ ਜਫਰਾਬਾਦੀ ਕੋਈ ਮੈਂ ਪੁਰਾਣੀ ਨਹੀਂ ਆ,
ਹਾਂ,
ਕੋਈ ਨਹੀਂ ਪੁਰਾਣੀ, ਜਿੱਦਾਂ ਮਰਜ਼ੀ ਅਗਲਾ ਆਪਣਾ।
ਅੱਖਾਂ ਵੀ ਚਿੱਟੀਆਂ
ਹਾਂਜੀ ਹਾਂਜੀ ਹਾਂਜੀ
ਤੇ ਦੁੱਧ ਇਹਦੇ ਕੋਲੇ ਸੱਤ ਲੀਟਰ ਆ।
ਸੱਤ ਲੀਟਰ ਆ।
ਚੱਲ ਰੇਟ ਵਾਲੇ ਪਸ਼ੂ ਹੁੰਦੇ ਤੇਰੇ ਕੋਲੇ।
ਮੈਂ ਨਾ ਜੀ ਰੇਟ ਜਮਾ ਇਹਦਾ ਲੈਸ ਆ।
ਹਾਂ,
ਹਾਂ
ਓਕੇ,
ਇਹ ਤੇ ਇਦਾਂ ਹੁੰਦਾ ਜੀ, ਵੀਡੀਓ ਆਪਾਂ ਪਾਉਂਦੇ ਤੇ ਘੰਟੇ 'ਚ ਜਿਹਨਾਂ ਵੇਖ ਲਿਆ ਮੇਲਾ ਵੇਖ ਲਿਆ, ਜਿਹੜਾ ਰਹਿ ਗਿਆ ਰਹਿ ਗਿਆ, ਲੈ ਗਿਆ।
ਨਹੀਂ ਠੀਕ ਆ, ਵਾਕਿਆ ਹੀ ਮੇਲੇ ਵਾਲਾ ਕੰਮ ਹੀ।
ਹਾਂਜੀ
ਰੇਟ ਇਹ ਦਿੰਦਾ ਨਹੀਂ ਨਾ ਕੋਈ ਇਹ ਰੇਟ
ਨਹੀਂ ਜੀ ਨਹੀਂ ਦਿੰਦਾ,
ਇਹਦਾ। ਫਿਰ
ਇਹਦਾ ਜਮਾਂ ਹੀ ਛੋਟਾ ਜੀ।
ਇਹਦੀ ਵੀ ਪਹੁੰਚ ਹੀ ਆਉਣੀ ਆ।
ਪਹੁੰਚਾਂ ਹੀ ਆਉਣੀਆਂ ਸਾਰੀਆਂ, ਪਹੁੰਚ ਕਰ ਦਈਦੀ ਆ।
ਠੀਕ ਆ,
ਮੁੜ ਕੇ ਕਈ ਘਰ ਦੀਆਂ ਲੜ ਪੈਂਦੇ, ਦੂਰ ਬੜੀ ਕਿਰਾਇਆ ਲੱਗਣਾ।
ਕਿਰਾਇਆ ਲੱਗਣਾ। ਹਾਂ, ਕਿਰਾਏ ਦਾ ਵੱਟਾ ਪੈਂਦਾ ਦੂਰ ਵਾਲੇ ਨੂੰ।
ਪਚਵੰਜਾ ਚ ਕਰੀਏ ਪਹੁੰਚ ਜੀ,
ਤੂੰ ਵੇਖ ਹੁਣ, ਮੈਂ ਤਾਂ ਨਾ ਸੱਠ ਚ ਕਰਦੇ।
ਪੂਰੇ ਅੜਤਾਲੀ ਹਜ਼ਾਰ ਤੇ ਪਹੁੰਚ ਜਾਣ ਦੋ। ਜੇ ਗੱਡੀ ਆਪਦੀ ਲੈ ਪੂਰੇ ਪੰਤਾਲੀ ਹਜ਼ਾਰ ਦੀ ਦੇਣੀ, ਸੌ ਰੁਪਈਏ ਛੋਟਾ ਵਾ ਮੁੜ ਦੀ।
ਅੱਛਾ, ਆਹੋ, ਤੇ ਕੀ ਮਾੜੀ ਫਿਰ ਕਿਸੇ ਨੂੰ। ਤੇ ਦੁੱਧ ਵੀ ਸੱਤ ਲੀਟਰ ਆ, ਪੰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ ਪੰਤਾਲੀ ਹਜ਼ਾਰ ਦੀ ਉਦਾਂ ਜੈਸ ਨੂੰ ਅੜਤਾਲੀ ਦੀ।
ਜੇ ਘਰੇ ਮੰਗਾਉਂਦਾ ਤਾਂ ਅਠਤਾਲੀ ਦੀ। ਤੇ ਇਹਦਾ ਕੀ ਹਿਸਾਬ ਆ?
ਇਹ ਭਾਈ ਸੂਆ ਤੀਜਾ ਵਾਲੇ ਕੋਈ ਚੌਥਾ ਵਾਲੇ, ਪੰਜਵਾਂ ਵਾਲੇ ਕੋਈ ਦਸਵਾਂ ਵਾਲੇ, ਆਪਦੀ ਸਮਝ ਵੇਖੇ ਕੋਈ।
ਓਕੇ, ਠੀਕ ਆ।
ਦੁੱਧ ਸੱਤ ਲੀਟਰ ਜੇ ਮਗਰ ਇਹਦੇ ਕਟਾ ਜੇ ਸੂਈ, ਹਾਂ ਇਹਦੇ ਮਗਰ ਕਟਾ, ਸੂਈ ਨੂੰ ਇਹਨੂੰ ਕੋਈ ਤਿੰਨ ਮਹੀਨੇ ਹੋਏ ਜੇ, ਬੱਚਾ ਆਪਾਂ ਵਿਖਾ ਦੇਣੇ ਤੁਹਾਨੂੰ, ਝਾਤੀ ਮਰਾ ਦਿੰਨੇ।
ਦੁੱਧ ਸੱਤ ਲੀਟਰ, ਇਹਦੇ ਮਗਰ ਬੱਚਾ ਹੈਗਾ। ਠੀਕ ਆ,
ਤੇ ਕੋਈ ਆਪਦਾ ਜਿੰਨੇ ਚਿਰ ਦਾ ਮਰਜ਼ੀ ਆਪਦੀ ਵੇਖੀ ਸਮਝ।
ਓਕੇ। ਆਹ ਕੱਟਾ ਮੈਂ, ਹਾਂ, ਓਕੇ, ਬੱਚੇ ਤੇ ਵੀ ਮਿਲਦੀ ਤੇ ਪਹਾੜੇ ਤੇ ਵੀ ਮਿਲਦੀ ਆ।
ਹਾਂਜੀ ਕਟਾ ਬੱਚੇ ਤੇ ਮਿਲਦੀ ਆ, ਪਹਾੜੇ ਤੇ ਮਿਲਦੀ। ਹਾਂਜੀ ਪਹਾੜੇ ਤੇ ਮਿਲਦੀ ਹੈ।
ਕੱਢ ਲਿਆ ਬਾਹਰ ਇਹਨੂੰ ਵੀ।
ਨਾ ਇਹਦਾ ਰੇਟ ਜਮਾ ਲੈਸ ਜੀ,
ਅੱਛਾ,
ਇਹਦਾ ਸਾਰੀਆਂ ਮਈਆਂ ਨੂੰ ਭਾਅ ਛੋਟਾ,
ਇਹਦਾ ਕਿੱਡਾ ਕੁ ਭਾਅ ਫਿਰ?
ਇਹਦਾ ਆਉਣਾ ਛੋਟਾ ਭਾਅ ਬਈ।
ਅੱਛਾ, ਇਹਦੇ ਨਾਲ ਹੀ ਕੱਟਾ ਦੇ ਦੇਣਾ।
ਇਹ ਕੱਟਾ ਵੀ ਜ਼ਿਆਦਾ ਨਹੀਂ ਤੇ ਚਾਰ ਪੰਜ ਹਜ਼ਾਰ ਦਾ ਹੈਗਾ, ਤੇ ਜਿੰਨੇ ਦੀ ਆਪਾਂ ਦੇ ਦੇਣੀ ਆ ਤੇ ਰਹਿ ਇਹਦੇ ਥੱਲੇ ਸੱਤ ਲੀਟਰ ਪੱਕਾ।
ਇਹ ਇਹਦੇ ਕੋਲੇ ਦੁੱਧ ਕਿੰਨਾ ਦੱਸਿਆ? ਸੱਤ ਲੀਟਰ ਦੁੱਧ ਆ ਸੱਜਣੋ।
ਜਿੰਨਾ ਹੈਗਾ ਬਾਈ ਉਹਨਾਂ ਦੱਸਣਾ ਆਪਾਂ, ਐਵੇਂ ਆਖੀ ਨਹੀਂ ਜੇ ਬਾਰਾਂ ਲੀਟਰ ਜਾਂ ਦਸ ਲੀਟਰ ਆ, ਐ ਨਹੀਂ ਗੱਲ।
ਨਹੀਂ ਨਹੀਂ, ਧੰਨਵਾਦ ਧੰਨਵਾਦ ਧੰਨਵਾਦ
ਗਲਤ ਕੰਮ ਨਹੀਂ ਕਰਨਾ ਜੀ,
ਧੰਨਵਾਦ।
ਗਲਤ ਕੰਮ ਨਹੀਂ ਕਰਨਾ। ਬੇਨਤੀ ਇਹੋ ਹੀ ਆ ਕਿ ਘਰੇ ਆ ਕੇ ਆਪਦੀ ਵੇਖ ਕੇ ਤੇ ਤਸੱਲੀ ਕਰਕੇ
ਇੱਥੇ ਤਸੱਲੀ ਕਰ ਲਓ, ਗੇਟੋਂ ਬਾਹਰ ਹੋ ਗਈ ਤੁਹਾਡੀ, ਸਿੱਧੀਆਂ ਹੀ ਗੱਲਾਂ।
ਤਸੱਲੀ ਕਰੋ ਜੀ ਆਪਦੀ। ਹਾਂਜੀ ਹਾਂਜੀ
ਕਿਉਂਕਿ ਗਾਉਂ ਆਈਆਂ ਕਿਹੜਾ ਘਰੇ ਤਿਆਰ ਕੀਤੀਆਂ ਯਾਰ।
ਉਹ ਇਹ ਕਿਹੜੀਆਂ ਜੀ ਆਪਣੇ ਇੱਥੇ ਕਿਤੇ ਨਾਨਕੇ ਇਹਨਾਂ ਦੇ ਕਈ ਵਾਰੀ ਘੰਟਾ ਨਹੀਂ ਰਹਿੰਦੀ, ਚੱਲ ਜਾਂਦੀ ਇੱਥੇ।
ਆ ਐਵੇਂ ਹੀ ਗੱਲ, ਐਵੇਂ ਹੀ ਗੱਲ, ਐਵੇਂ
ਚੱਲ ਇਹਦਾ ਕਰੀਏ ਸੱਤਰ, ਇਹਦਾ ਸੱਤਰ ਕਰੀਏ ਮਨ।
ਹੈਂ। ਇੱਕ ਸੱਤਰ ਕਰ ਦਈਏ
ਨਹੀਂ ਨਹੀਂ, ਇੱਕ ਸੱਤਰ ਕਿੱਥੇ ਆਪਾਂ ਕਦੀ ਆਪਾਂ ਕਦੀ ਨਿਰਾ ਸੱਤਰ ਨਹੀਂ ਕੀਤਾ, ਸੱਤਰ ਨਹੀਂ ਕਰਨਾ।
ਹੈਂ, ਲੱਖ ਅਸੀਂ ਲਾ ਦਿੰਨੇ ਆ।
ਤੁਸੀਂ ਦੱਸੋ।
ਠੀਕ,
ਤਰਤਾਲੀ ਹਜ਼ਾਰ ਚ ਪਹੁੰਚ ਉਹਦਾ ਪੂਰੇ ਚਾਲੀ।
ਤਰਤਾਲੀ ਹਜ਼ਾਰ ਚ ਪਹੁੰਚ।
ਹਾਂ, ਸੌ ਕਿਲੋਮੀਟਰ ਦੀ ਗੱਡੀ ਆਪਦੀ ਲੈ ਲੈ ਪੂਰੇ ਚਾਲੀ ਦੀ, ਨਾਲ ਕੱਟਾ।
ਅੱਛਾ, ਪੂਰੇ ਚਾਲੀ ਦੀ ਨਾਲ ਕੱਟਾ।
ਹਾਂਜੀ,
ਦੁੱਧ
ਵਰਿਆਮ ਤੋਂ ਨਹੀਂ ਭਾ ਜਾਂਦੇ ਨੇ।
ਹਾਂਜੀ, ਦੁੱਧ ਸੱਤ ਲੀਟਰ ਦੀ।
ਮੈਂ ਵਰਿਆਮ ਤੋਂ ਭਾ ਨਹੀਂ ਜਾਂਦੇ ਨੇ ਤੇ ਮੈਂ ਕਰ ਸਕਦਾ ਕਿ ਨਹੀਂ?
ਤੂੰ ਕਰ ਸਕਦਾ ਵਾਕਿਆ। ਹਾਂ
ਇਹ ਤਾਂ ਮਿੰਟ ਚ ਡਿੱਗ ਪੈਂਦਾ ਥੱਲੇ।
ਸੂਆ ਭਾਜੀ ਤੀਜਾ ਵਾਲੇ, ਚੌਥਾ ਵਾਲੇ ਕੋ ਦਸਵਾਂ ਵਾਲੇ।
ਠੀਕ ਆ,
ਸੂਈ ਨੂੰ ਇਹਨੂੰ ਵੀ ਸਾਢੇ ਤਿੰਨ ਚਾਰ ਮਹੀਨੇ ਹੋਏ, ਦੁੱਧ ਦੇ ਥੱਲੇ ਪੱਕਾ ਸੱਤ ਲੀਟਰ ਦੇ ਲੋਹੇ ਵਰਗਾ।
ਓਕੇ, ਠੀਕ ਆ।
ਇਹ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ। ਇਹ ਵੀ ਨੀਲੀ ਰਾਵੀ ਚ ਆਉਂਦੀ ਏ। ਬਾਕੀ ਭੈਣ ਭਰਾਵਾਂ ਦੇ ਗਾੜੀ ਆਪਦੀ ਕੋ ਸਮਝ ਵਰ
ਸਿਆਣੀ ਗੱਲ ਆ, ਦੇਣੀਆਂ ਹੀ ਭਾਅ ਨਾ ਜਦੋਂ ਇਹਨਾਂ ਦੀ ਸਿਫਤ ਕੀ ਕਰਨੀ ਆ।
ਦੇਣੀਆਂ ਭਾਅ ਨਾ ਜੀ ਦੇਣੀਆਂ। ਨਹੀਂ ਜੀ, ਸਿਫਤ ਆਪੇ ਅਗਲਾ ਕਰੂਗਾ, ਆਪਣੀ ਕਰੂ, ਇਹਨਾਂ ਦੀ ਕਰੂ ਆਪ।
ਆ
ਸਲਾਹ ਤਾਂ ਅਗਲੇ ਆਂਦੇ ਆਪਾਂ ਤੇ ਕਿਸੇ ਨੂੰ ਮੈਂ ਆਪਣੇ ਤੋਂ ਖੜਦਾ ਨਾ, ਆਪਾਂ ਅਗਲੇ ਨਾਲ ਉਹਨੇ ਮੈਂ ਮੇਰੇ ਤੋਂ ਬਾਅਦ ਲਈ ਪਹਿਲਾਂ ਪਿੰਡ 'ਚ ਮੇਰੀ ਸਲਾਹ ਤਾਂ ਪੁੱਛ ਲੈ ਕਿੱਦਾਂ ਦਾ ਬੰਦਾ, ਫਿਰ ਮੱਝ ਲਈ ਮੇਰੇ ਤੋਂ।
ਸਹੀ ਗੱਲ ਆ,
ਹੈ ਨਹੀਂ ਗੱਲ? ਜੇ ਪਿੰਡ ਦੇ ਆਖਣਗੇ ਠੱਗ ਗਿਆ ਤੇ ਫਿਰ ਗਾਂਹ ਨਾ।
ਸਿਆਣੀ ਗੱਲ ਆ, ਵਾਕਿਆ ਹੀ
ਠੀਕ ਹੈ।
ਸਹੀ ਆ।
ਹਾਂਜੀ,
ਭਾਅ ਹੀ ਸੱਠੋਂ ਅੰਦਰ ਤੁਰੇ ਫਿਰਦੇ ਆ, ਆਪਾਂ ਨਿਕਲੇ ਹੀ ਨਹੀਂ ਬਾਹਰ।
ਨਹੀਂ ਨਹੀਂ ਜੀ, ਆਪਣੇ ਭਾ ਇੱਥੇ ਹੀ ਆ, ਕੋਈ ਵੀ ਆਵੇ ਦਸ ਡੰਗਰ ਅੱਠ ਆਪਾਂ ਨੂੰ ਅਵੇਲੇਬਲ ਹੁੰਦੇ ਹਰ ਵਕਤ। ਚਾਲੀ ਪੰਤਾਲੀ ਪੰਜਾਹ ਪਚਵੰਜਾ ਹੱਦ ਸੱਠ ਪੈਂਹਠ ਦਾ ਭਾਅ ਹੁੰਦਾ ਆਪਾਂ ਤੇ ਥੱਲੇ ਹੀ ਪੰਜਾਹ ਪੰਜਾਹ ਦੀ।
ਓਕੇ।
ਹਾਂਜੀ,
ਤੇ ਪ੍ਰਤਾਪ ਸ਼ਾਹ ਇਹਦਾ ਫਿਰ
ਇਹਦਾ ਵੀ ਛੋਟਾ ਹੀ ਹੈ। ਇਹਦੇ ਮੈਂ ਵੀ ਆ ਕੇ ਨਾ ਚਾਰ ਚੂਰ ਨਹੀਂ ਖਾਦਾ, ਆਪਣਾ ਚਾਰ ਆ ਡੰਗਰ ਜਿਹੜੇ ਨਵੇਂ ਆਉਂਦੇ ਨਾ ਉਹ ਖਾਂਦੇ ਨਹੀਂ, ਨਹੀਂ ਖਾਂਦੇ ਜੀ।
ਆ ਦੋ ਦਿਨ ਨਹੀਂ ਖਾਂਦੀਆਂ,
ਘਰ ਘੁਰ ਦਾ ਤੁਹਾਨੂੰ ਪਤਾ ਡੰਗਰ ਕਰਦਾ ਭਾਈ, ਦੂਜੇ ਥਾਂ ਆ ਕੇ ਥਾਂ ਵੀ ਬਦਲ ਜਾਣਾ, ਬੰਦਾ ਵੀ ਪੱਠਾ ਵੀ ਸਾਰਾ ਕੁਝ ਬਦਲ ਜਾਣਾ।
ਕਰ ਜਾਂਦੀ ਸਾਰਾ ਕੁਛ ਹੀ, ਸਾਰਾ ਪਾਣੀ ਧਾਣੀ ਏ ਟੂ ਜ਼ੈਡ।
ਹਾਂਜੀ ਹਾਂਜੀ,
ਬਈ ਕਈ ਪਾਣੀ ਇੱਕ ਸਾਡੇ ਕੋਲੇ ਚਾਰ ਦਿਨ ਹੋ ਗਏ ਪੰਜ।
ਇਹਦੀ ਉਦਾਂ ਤੇ ਕਰਨੀ ਪੰਜਾਹ 'ਚ ਪਹੁੰਚ,
ਓਕੇ,
ਪਰ ਛੱਡ ਦੇਣੇ ਇੱਕ ਹਜ਼ਾਰ ਰੁਪਈਆ।
ਅੱਛਾ,
ਉਣੰਜਾ 'ਚ ਪਹੁੰਚ ਆ, ਗੱਡੀ ਆਪਦੀ ਲੈ ਆਵੇ ਪੂਰੇ ਛਿਆਲੀ ਹਜ਼ਾਰ ਰੁਪਈਆ।
ਪੂਰੇ ਛਿਆਲੀ ਹਜ਼ਾਰ ਦੀ, ਦੁੱਧ ਸੱਤ ਲੀਟਰ।
ਜ਼ਿਆਦਾ ਤਾਂ ਨਹੀਂ।
ਨਹੀਂ ਠੀਕ ਆ ਯਾਰ, ਦੂਜਿਆਂ ਵਾਲੇ ਭਾਈ ਆ, ਚੁੰਡੀ ਵੱਢਣ ਵਾਲਿਆਂ ਵਾਲੇ।
ਮੈਂ ਭੁੱਖੀ ਭੱਖੀ ਆ, ਮੈਂ ਰੱਜੀ ਤੇ ਮੈਂ ਰੇਲ ਗੱਡੀ ਦੇ ਇੰਜਣ ਵਰਗੀ ਆ।
ਹਾਂ, ਵਜਨ ਵੱਟੇ ਵਾਲੀ ਆ, ਲੇਵੇ ਦੀ ਵੀ ਹਰੀ ਆ।
ਹਾਂਜੀ ਹਾਂ, ਸੱਤ ਲੀਟਰ ਪੱਕਾ ਬਾਕੀ।
ਆ ਵਿਖਾ ਦਈਏ ਹੋਰ।
ਹਾਂਜੀ, ਆਹ ਜੀ ਇੱਕ ਦੂਜਾ ਵੇ ਗਿਆ ਮਾਲ।
ਓਕੇ, ਝੋਟੀ ਚੰਗੀ ਆ।
ਆਹ ਝੋਟੀ ਹੁਣੇ ਆਈ ਤੁਹਾਡੇ ਹੁੰਦੇ ਆ।
ਹਾਂ
ਸੂਆ ਦੂਜਾ, ਤੀਜਾ ਵਾਲੇ, ਚੌਥਾ ਵਾਲੇ ਕੋ ਦਸਵਾਂ ਵਾਲੇ।
ਓਕੇ।
ਹਾਂਜੀ, ਗੱਲ ਇਹ ਆ ਜਿਹਨੇ ਕਿਸੇ ਨੂੰ ਘਰੇ ਖੜ ਕੇ ਮੁੜ ਕੇ ਆਖਣੀ ਨਾ ਤੂੰ ਇਹ ਪੱਕੀ ਲੈ ਆ, ਉਹਨੂੰ ਅਗਲਾ ਨਾਲ ਹੀ ਲੈ ਜਾਵੇ ਪਹਿਲੋਂ।
ਹਾਂ, ਜਿਹੜਾ ਸਿਆਣਪ ਵਾਲੀ ਵਰਤਦਾ।
ਹਾਂ, ਜਾਂ ਵੀਡੀਓ ਵਿਖਾ ਦੇ।
ਹਾਂ ਵਾਕਿਆ ਬੈਕ ਕਰ ਕਰਕੇ ਵੇਖੋ।
ਆਪਾਂ ਦੇਖੋ ਗੱਲ ਨੇ ਵੀਡੀਓ ਵਿਖਾ ਕੇ ਫਿਰ ਕਰੀਦਾ। ਮੈਂ ਨਾ ਜੀ ਇੱਥੇ ਆਵੇ ਕੋਈ ਗੱਲ ਹੀ ਨਹੀਂ ਹੈ, ਇੱਥੇ ਕਿਤੇ ਮੰਡੀ ਆ, ਕੋਈ ਗੱਲ ਹੀ ਨਹੀਂ।
ਹਾਂ ਇਹਦੇ ਕੋਲੇ ਦੁੱਧ
ਇਹਦੇ ਥੱਲੇ ਦੁੱਧ ਭਾਜੀ ਹੈਗਾ ਜੀ ਸੱਤ ਲੀਟਰ ਪੱਕਾ ਦੁੱਧ, ਅੱਠ ਆਪਾਂ ਸੱਤ ਆਖਾਂਗੇ, ਮਿਲਦੀ ਪਹਾੜੇ ਤੇ ਜੀ।
ਠੀਕ ਆ। ਆਈ ਆ ਆਪਣੇ ਕੋਲੇ ਤਾਂ ਉਤਰੀ ਆ ਜੇ ਟੈਂਪੂ ਤੋਂ,
ਹੁਣੇ ਉਤਰੀ ਆ ਜੀ ਹੁਣੇ। ਤੇ ਬਾਕੀ ਪਿਓਰ ਮੋਹਰਾ।
ਚੰਗੀ ਆ।
ਹਾਂ ਹਾਂ ਤੇ ਸੂਈ ਨੂੰ ਇਹਨੂੰ ਵੀ ਸਾਢੇ ਕੁ ਤਿੰਨ ਮਹੀਨੇ ਹੋਏ ਜੇ, ਤਿੰਨ ਤੇ ਬਣੀ ਸੋਰੀ ਨੂੰ ਕੋਈ ਮਹੀਨਾ ਖੰਡ।
ਕੱਢ ਬਾਹਰ ਇਹਨੂੰ,
ਆਪਾਂ ਭਾਜੀ ਕਿਸੇ ਦੀ ਬਣੀ ਦੀ ਗਰੰਟੀ ਨਹੀਂ ਦਿੰਦੇ, ਚੈੱਕ ਪਾਸ ਹੋਊਗੀ ਉਹ ਦੱਸਾਂਗੇ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਜੀ।
ਉਹ ਦੱਸਾਂਗੇ। ਓਕੇ, ਲਿਆ ਤੋਰ ਤਾਂ ਕਰਾ ਦਈਏ ਚੈੱਕ ਵਿਚਾਰੀ।
ਹਾਂਜੀ ਹਾਂਜੀ, ਲਓ ਜੀ, ਜ਼ਰੂਰ ਜ਼ਰੂਰ।
ਚੋਣ ਚੰਗਾ ਹੋਊਗਾ।
ਮੈਂ ਨਾ ਜੀ ਇੱਕ ਨੰਬਰ ਆ।
ਮੈਂ ਨਾ ਇਹਦੇ ਜਾਂਦੇ ਨੂੰ ਚੋ ਵੀ ਲਈ ਉਹਨਾਂ ਨੇ, ਲੈ ਕੇ ਜਾਣ ਤੋਂ ਚੋ ਨਹੀਂ ਲਈ ਹੈ।
ਹਾਂਜੀ, ਚੋਲੀ ਲਈ ਮੱਝ, ਚੋਲੀ ਹੀ ਜੀ ਮੱਝ ਨੂੰ,
ਹਾਂ, ਆਵੇ ਥਾਣੀ ਦੱਸ ਦੇ ਦੇ।
ਜੋ ਆਂਦੇ ਚੋਰੀ ਲਵੇਰਾ ਨਹੀਂ।
ਚੋਲੀ ਲਵੇਰਾ ਨਹੀਂ ਹੈਗਾ ਜੀ।
ਹਾਂ, ਮੱਝ ਚੋਈ ਵੀ ਆ, ਨਹੀਂ ਚੰਗੀ ਆ,
ਲੱਖ ਦੇ ਵੱਟੇ ਤੋਂ ਬਾਹਰ ਆ ਮੈਂ ਸੱਜਣ।
ਹੈਗੀ ਆ।
ਚੱਲ ਵਾਪਸ।
ਇਹ ਤਾਂ ਫਿਰ ਹੁਣੇ ਹੀ ਆਈ ਅਜੇ, ਚਾਰ ਚੂਰ ਖਾਣਾ ਇਹਨੇ। ਤੇ ਇਹ ਕਿੰਨੇ ਦੀ ਦੇ ਦਈਏ?
ਆਹੋ ਜੀ, ਇਦਾਂ ਹੀ ਆ। ਇਹ ਦਈਏ ਪੂਰੇ ਪੈਂਹਠ ਚ ਪਹੁੰਚ ਕਰੀਏ ਇਹਦੀ ਇਹਦੀ ਪਹੁੰਚ ਪੈਂਹਠ।
ਹੈ, ਸੱਠੋਂ ਬਾਹਰ ਜਾਏਗਾ?
ਇਹ ਝੋਟੀ ਆ, ਫਿਰ ਵੀ ਝੋਟੀ ਕਿ ਜਾਂ ਮੁੰਡਾ ਮੁੰਡਾ ਵੱਡਾ ਵੱਡਾ ਹੈ,
ਨਹੀਂ, ਉਹ ਤਾਂ ਚੰਗੀ। ਹਾਂ, ਨਹੀਂ ਚੰਗੀ ਆ, ਸਫਾਈਆਂ ਸਫੂਈਆਂ ਓਕੇ।
ਪਰ ਕਰਨਾ ਨਹੀਂ ਆਪਾਂ ਸੱਠ ਪਚਵੰਜਾ ਚ ਪਹੁੰਚ, ਗੱਡੀ ਆਪਦੀ ਲੈ ਆਵੇ ਤੇ ਪੂਰੇ ਬਵੰਜਾ, ਪੂਰੇ ਬਵੰਜਾ ਹਜ਼ਾਰ ਦੀ, ਬਵੰਜਾ ਹਜ਼ਾਰ,
ਬਾਪੂ ਨਾਲ ਲੜ ਪਏ ਹੁਣੇ ਲੈ ਕੇ ਆਇਆ ਟੈਂਪੂ ਤੇ ਪੂਰੇ
ਆ ਗਏ ਟਿਕਾਣੇ ਤੇ।
ਆ ਗਿਆ ਹੀ।
ਪਚਵੰਜਾ ਹਜ਼ਾਰ ਚ ਪਹੁੰਚ ਤੇ ਗੱਡੀ ਆਪਦੀ ਲੈ ਆਵੇ ਪੂਰੇ ਬਵੰਜਾ ਹਜ਼ਾਰ।
ਤੇ ਬਾਪੂ ਨੂੰ ਪੁੱਛ ਲਿਆ, ਲਿਆਇਆ ਕਿੰਨੇ ਦੀ ਆ?
ਉਹ ਪੁੱਛਿਆ ਕੋਈ ਨਹੀਂ ਬਾਪੂ, ਆਪਾਂ ਕਿਹੜੀ ਘਰ ਦੀ ਨਾਲ ਸਲਾਹ ਕਰਨੀ ਵੀ ਕਿੰਨੇ ਘਰੇ ਤੇ ਕਿੰਨੇ।
ਕੋਈ ਨਹੀਂ ਕਿ ਦੋ ਹਜ਼ਾਰ ਘੱਟ ਜੂਗੀ ਜੀ ਤੇ ਵਾਧੂ
ਵਾਕਿਆ
ਆਪਾਂ ਦੁੱਧ ਹੀ ਪਿਉਣਾ।
ਇੱਕ ਗੱਲ ਹੈਗੀ ਆ, ਇਹੋ ਜੇ ਦਸ ਵੇਚੀਆਂ ਦੇ ਚੰਗਾ ਹੀ ਆ, ਭਾਵੇਂ ਦੋ ਦੋ ਹੀ ਲਿਆ, ਹਜ਼ਾਰ ਹਜ਼ਾਰ ਹੀ ਲਿਆ, ਹਨਾ?
ਨਹੀਂ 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 ਨਹੀਂ, ਕੋਈ ਗੱਲ ਨਹੀਂ। ਹਾਂ ਨਹੀਂ ਆਪਾਂ ਦੋ ਦਿਨ ਰਹਿ ਗਈਆਂ ਇੱਕ ਆਪਣੇ ਤੋਂ ਤੇ ਇਹਨਾਂ ਦੁੱਧ ਹੀ ਤੇ ਕਿੰਨੇ ਪੈਸੇ ਲਾ ਦੇਣੇ ਆਪਣੇ।
ਇਹਦਾ ਕੰਮ ਠੀਕ ਹੀ ਸਗੋਂ।
ਹਾਂਜੀ ਹਾਂਜੀ।
ਹਾਂ, ਵਾਕਿਆ ਹੀ ਫੈਂਟ ਵੀ ਬੜੀ ਆਉਣੀ ਆ।
ਬਾਕੀ ਇਹੋ ਬੇਨਤੀ ਆ ਭੈਣ ਭਰਾਵਾਂ ਨੂੰ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖੋ, ਪਰਿਵਾਰ ਦੇ ਵਿੱਚ ਬਹਿ ਕੇ ਜਿਹੜੀ ਚੰਗੀ ਲੱਗਦੀ ਫੇਰ ਆਪਾਂ ਨੂੰ ਸਾਈ ਬਿਆਨਾ ਪਾਓ, ਤੇ
ਰੋਜ਼ ਵੀ ਤੇਰੇ ਅੱਠ ਮਿੰਟ ਵਾਲਾ।
ਹਾਂ
ਘਰੇ ਆ ਕੇ ਤੇ ਆਪ ਤਸੱਲੀ ਕਰਕੇ ਕਰੋ ਜੀ।
ਹਾਂ, ਇਹ ਵੱਡਾ ਧੰਨਵਾਦ ਹਨਾ।
ਹਾਂਜੀ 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 ਹਾਂਜੀ।
ਲੈ ਵੀ ਸੱਜਣੋ, ਇਹ ਪ੍ਰਤਾਪ ਸ਼ਾਹ ਕੋਲੇ ਐਨੀਮਲ ਵਿਕਰੀ ਵਾਲੇ ਸੀਗੇ, ਜਿਨ੍ਹਾਂ ਦਾ ਲੇਖਾ ਜੋਖਾ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਤਾ। ਤੁਸੀਂ ਵੀਡੀਓ ਐਂਡ ਤੱਕ ਵੇਖ ਲਈ, ਧੰਨਵਾਦ। ਜਿਉਂਦੇ ਵਸਦੇ ਰਹੋ।